ਘੱਗਾ ਪੁਲਿਸ ਵੱਲੋਂ ਅੱਜ ਸਮਾਣਾ ਦੇ ਸਿਵਲ ਹਸਪਤਾਲ ਦੇ ਵਿੱਚ ਸਲੀਮ ਖਾਨ, ਜਸਵਿੰਦਰ ਸਿੰਘ ਨੂੰ ਮੈਡੀਕਲ ਦੇ ਲਈ ਲਿਆਂਦਾ ਗਿਆ, ਜਿਨ੍ਹਾਂ ਦਾ ਮੈਡੀਕਲ ਪੂਰਾ ਹੋਣ ਤੋਂ ਬਾਅਦ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਆਰੋਪੀਆਂ ਨੂੰ ਪੇਸ਼ ਕੀਤਾ ਜਾਏਗਾ ਅਤੇ ਇਹਨਾਂ ਦੇ ਰਿਮਾਂਡ ਦੀ ਮੰਗ ਵੀ ਕੀਤੀ ਜਾਏਗੀ। ਦੱਸ ਦਈਏ ਕਿ ਕੁਝ ਸਮਾਂ ਪਹਿਲਾਂ ਵੀ ਘੱਗਾ ਪੁਲਿਸ ਦੇ ਵੱਲੋਂ ਅਜਿਹੇ ਨਸ਼ਿਆਂ ਦੇ ਸੌਦਾਗਰ ਕਾਬੂ ਕੀਤੇ ਗਏ ਸਨ, ਪਰ ਪੰਜਾਬ ਦੇ ਵਿੱਚ ਕਿੰਨਾ ਕੁ ਨਸ਼ਾ ਹੋਏਗਾ ਕਿ ਹੁਣ ਤੱਕ ਠੱਲ ਪੈਣ ਦੇ ਵਿੱਚ ਨਹੀਂ ਆ ਰਹੀ। ਅਤੇ ਇਹਨਾਂ ਆਰੋਪੀਆਂ ਸੰਬੰਧੀ ਜਾਣਕਾਰੀ ਦਿੰਦਿਆਂ ਘੱਗਾ ਪੁਲਿਸ ਦੇ ਅਧਿਕਾਰੀ ਸ਼ੇਰ ਸਿੰਘ ਨੇ ਦੱਸਿਆ ਕਿ ਘੱਗਾ ਦੀ ਅਨਾਜ ਮੰਡੀ ਦੇ ਕੋਲ ਇਹ ਆਰੋਪੀ ਨਸ਼ੇ ਦੀਆਂ ਗੋਲੀਆਂ ਵੇਚ ਰਹੇ ਹਨ ਅਤੇ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਰੇਡ ਕੀਤੀ ਗਈ, ਜਿਨ੍ਹਾਂ ਪਾਸੋਂ ਕਿ ਇਹ ਗੋਲੀਆਂ ਬਰਾਮਦ ਕਰ ਲਈਆਂ ਗਈਆਂ।
ਇਹ ਕਿੱਥੋਂ ਬਰਾਮਦ ਕੀਤੀ ਹੈ ਗੋਲੀਆਂ, ਕਿੰਨੀ ਫੜੀ, ਕਿੰਨੇ ਬੰਦੇ ਇਹ?
ਇਹ ਕੱਲ੍ਹ ਦੌਰਾਨੇ ਗਸ਼ਤੀ ਅਨਾਜ ਮੰਡੀ ਘੱਗਾ ਤੋਂ ਤੇ ਦੋਨਾਂ ਦੋਸ਼ੀਆਂ ਨੂੰ ਕਾਬੂ ਕੀਤਾ ਜੀ। ਇਹਨਾਂ ਕੋਲੋਂ 160 ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਨੇ ਜੀ।
ਕਿੱਥੇ ਰਹਿਣ ਵਾਲੇ ਇਹ?
ਘੱਗੇ ਦੇ ਰਹਿਣ ਵਾਲੇ ਜੀ।
ਖਾਸ ਘੱਗੇ ਦੇ?
ਜੀ।
ਕਿਹੜਾ ਮੁਹੱਲਾ ਪੈਂਦਾ?
ਇੱਕ ਵਾਰਡ ਨੰਬਰ 11 ਦਾ ਜੀ, ਇੱਕ ਵਾਰਡ ਨੰਬਰ 2 ਦਾ ਜੀ।
ਕੀ ਨਾਮ ਇਹਨਾਂ ਦਾ?
ਇੱਕ ਹੈਗਾ ਸਲੀਮ ਖਾਨ ਜੀ, ਦੂਜਾ ਹੈਗਾ ਜਸਵਿੰਦਰ ਸਿੰਘ।
ਇਹਨਾਂ ਦੇ ਕੋਈ ਪਹਿਲਾਂ ਵੀ ਮੁਕੱਦਮੇ ਚੱਲ ਰਹੇ ਨੇ?
ਹੋਰ ਰਿਕਾਰਡ ਚੈੱਕ ਕਰਦੇ ਆ ਜੀ, ਦੇਖਿਆ ਨਹੀਂ। ਹਾਂਜੀ।
ਅੱਜ ਇਹਨਾਂ ਦਾ ਮੈਡੀਕਲ ਕਰਾਇਆ ਤੁਸੀਂ?
ਮੈਡੀਕਲ ਕਰਾ ਕੇ ਇਹਨਾਂ ਨੂੰ ਪੇਸ਼ ਕਰ ਰਹੇ ਹਾਂ ਜੀ ਕੋਰਟ 'ਚ।
ਕੋਰਟ 'ਚ ਪੇਸ਼ ਕਰ
ਜੀ।